ਪੰਜਾਬ ਸਰਕਾਰ ਕਿਸੇ ਵੇਲੇ ਵੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਐਲਾਨ ਕਰ ਸਕਦੀ ਹੈ, ਕਿਉਂਕਿ ਯੂਥ ਦਾ ਚੋਣਾਂ ਦੇ ਵਿੱਚ ਅਹਿਮ ਰੋਲ ਹੁੰਦਾ। ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਦੇ ਨਾਲ ਗੱਲਬਾਤ ਕਰਾਂਗੇ। ਮਹਿੰਦਰਾ ਸਾਹਿਬ, ਕਿਸੇ ਵੇਲੇ ਵੀ ਪੰਜਾਬ ਸਰਕਾਰ ਚੋਣਾਂ ਦਾ ਐਲਾਨ ਕਰ ਸਕਦੀ ਹੈ, ਕਿਸ ਤਰ੍ਹਾਂ ਦੀ ਤਿਆਰੀ ਲੱਗ ਰਹੀ ਆ?
ਕਾਂਗਰਸ ਪਾਰਟੀ ਦੀ ਪੂਰੀ ਤਿਆਰੀ ਹੈ ਔਰ ਇਸ ਹਲਕੇ 'ਚ ਵੀ ਮੈਂ ਕਹਾਂ ਤਾਂ ਸਾਡੀ ਪੂਰੀ ਤਿਆਰੀ ਹੈ ਔਰ ਪਰਮਾਤਮਾ ਦੀ ਕਿਰਪਾ ਸਦਕਾ ਅੱਜ ਪਵਿੱਤਰ ਦਿਨ ਹੈ। ਅੱਜ ਪਰਮਪਿਤਾ ਪਰਮਾਤਮਾ ਦੇ ਅੱਗੇ ਨਤਮਸਤਕ ਹੋ ਕੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਆਉਣ ਵਾਲੀਆਂ ਚੋਣਾਂ ਨੇ, ਕਾਂਗਰਸ ਪਾਰਟੀ ਹੁੰਜਾ ਫੇਰ ਜਿੱਤ ਹੈ ਜਿਹੜੀ ਉਹ ਪ੍ਰਾਪਤ ਕਰੂਗੀ। ਉਹਦਾ ਕਾਰਨ ਹੈ ਕਿਉਂਕਿ ਪੰਜਾਬ 'ਚ ਲੋਕ ਚੇਂਜ ਚਾਹ ਰਹੇ ਆ। ਪੰਜਾਬ ਲੋਕ ਪੰਜਾਬ 'ਚ ਲੋਕ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਜਿੱਤੇ। ਤੇਰਾਂ ਚੋਂ ਸੱਤ ਸੀਟਾਂ ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਜਿਤਾਈਆਂ ਸੀਗੀਆਂ ਔਰ ਉਹ ਲੜੀ ਨੂੰ ਬਰਕਰਾਰ ਰੱਖਣ ਦੀ ਤਿਆਰੀ ਕਾਂਗਰਸ ਪਾਰਟੀ ਦੇ ਸਾਡੇ ਸਾਰੇ ਅਹੁਦੇਦਾਰਾਂ ਦੀ, ਸਾਡੇ ਯੂਨਿਟਾਂ ਦੀ, ਸਾਡਾ ਸੰਗਠਨ ਪੂਰਨ ਤੌਰ ਤੇ ਤਿਆਰ ਹੈ।
ਪੰਜਾਬ ਸਰਕਾਰ ਕਿਸੇ ਵੇਲੇ ਵੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਐਲਾਨ ਕਰ ਸਕਦੀ ਹੈ, ਕਿਉਂਕਿ ਯੂਥ ਦਾ ਚੋਣਾਂ ਦੇ ਵਿੱਚ ਅਹਿਮ ਰੋਲ ਹੁੰਦਾ। ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਦੇ ਨਾਲ ਗੱਲਬਾਤ ਕਰਾਂਗੇ। ਮਹਿੰਦਰਾ ਸਾਹਿਬ, ਕਿਸੇ ਵੇਲੇ ਵੀ ਪੰਜਾਬ ਸਰਕਾਰ ਚੋਣਾਂ ਦਾ ਐਲਾਨ ਕਰ ਸਕਦੀ ਹੈ, ਕਿਸ ਤਰ੍ਹਾਂ ਦੀ ਤਿਆਰੀ ਲੱਗ ਰਹੀ ਆ?
ਕਾਂਗਰਸ ਪਾਰਟੀ ਦੀ ਪੂਰੀ ਤਿਆਰੀ ਹੈ ਔਰ ਇਸ ਹਲਕੇ 'ਚ ਵੀ ਮੈਂ ਕਹਾਂ ਤਾਂ ਸਾਡੀ ਪੂਰੀ ਤਿਆਰੀ ਹੈ ਔਰ ਪਰਮਾਤਮਾ ਦੀ ਕਿਰਪਾ ਸਦਕਾ ਅੱਜ ਪਵਿੱਤਰ ਦਿਨ ਹੈ। ਅੱਜ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜਾ ਦਿਵਸ ਮਨਾਇਆ ਜਾ ਰਿਹਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਕੁਰਬਾਨੀ ਹੈ ਔਰ ਉੱਥੋਂ ਤਾਕਤ ਸਾਨੂੰ ਮਿਲਦੀ ਹੈ, ਜਜ਼ਬਾ ਮਿਲਦਾ ਹੈ ਕਿ ਸਾਢੇ ਤਿੰਨ ਸੌ ਸਾਲ ਪਹਿਲਾਂ ਵਾਲੀ ਕੁਰਬਾਨੀ ਦੀ ਅੱਜ ਸਾਨੂੰ ਉਹ ਜਜ਼ਬਾ ਦੇ ਰਹੀ ਹੈ। ਔਰ ਉਸੇ ਪਰਮਪਿਤਾ ਪਰਮਾਤਮਾ ਦੇ ਅੱਗੇ ਨਤਮਸਤਕ ਹੋ ਕੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਆਉਣ ਵਾਲੀਆਂ ਚੋਣਾਂ ਨੇ, ਕਾਂਗਰਸ ਪਾਰਟੀ ਹੁੰਜਾ ਫੇਰ ਜਿੱਤ ਹੈ ਜਿਹੜੀ ਉਹ ਪ੍ਰਾਪਤ ਕਰੂਗੀ। ਉਹਦਾ ਕਾਰਨ ਹੈ ਕਿਉਂਕਿ ਪੰਜਾਬ 'ਚ ਲੋਕ ਚੇਂਜ ਚਾਹ ਰਹੇ ਆ। ਪੰਜਾਬ ਲੋਕ ਪੰਜਾਬ 'ਚ ਲੋਕ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਜਿੱਤੇ। ਤੇਰਾਂ ਚੋਂ ਸੱਤ ਸੀਟਾਂ ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਜਿਤਾਈਆਂ ਸੀਗੀਆਂ ਔਰ ਉਹ ਲੜੀ ਨੂੰ ਬਰਕਰਾਰ ਰੱਖਣ ਦੀ ਤਿਆਰੀ ਕਾਂਗਰਸ ਪਾਰਟੀ ਦੇ ਸਾਡੇ ਸਾਰੇ ਅਹੁਦੇਦਾਰਾਂ ਦੀ, ਸਾਡੇ ਯੂਨਿਟਾਂ ਦੀ, ਸਾਡਾ ਸੰਗਠਨ ਪੂਰਨ ਤੌਰ ਤੇ ਤਿਆਰ ਹੈ।
ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਮਨੀਸ਼ ਸਿਸੋਦੀਆ ਦਾ ਵੀ ਬਿਆਨ ਆਇਆ ਤੇ ਇੱਕ ਹੋਰ ਵਿਧਾਇਕ ਦਾ ਵੀ ਉਹਨਾਂ ਦੇ ਬਿਆਨ ਆਇਆ ਵੀ ਚੋਣਾਂ ਦੇ ਵਿੱਚ ਕੋਈ ਗੜਬੜੀ ਜਾਂ ਕੋਈ ਜ਼ਿਆਦਾ ਬੋਲੂਗਾ ਕਾਂਗਰਸ ਜਾਂ ਕਿਸੇ ਉਂਗਲ ਕੱਟ ਦਿੱਤੀ ਜਾਵੇ, ਕੁਝ ਵੀ ਕਰ ਦਿੱਤਾ, ਇਹਦਾ ਸਾਹਮਣਾ ਕਰਨ ਲਈ ਤਿਆਰ ਹੋ?
ਪੂਰੇ ਤਿਆਰ ਹੈ। ਔਰ ਤੁਹਾਨੂੰ ਯਾਦ ਹੋਣਾ ਕਿ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਹੋਈਆਂ ਸੀਗੀਆਂ, ਉਹਦਾ ਕੇਸ ਵੀ ਅੱਜ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਸਪੈਸ਼ਲ ਇੱਕ ਟੀਮ ਬਣਾਈ ਮਾਨਯੋਗ ਸੁਪਰੀਮ ਕੋਰਟ ਨੇ, ਔਰ ਉਹਦੀ ਫੈਕਟ ਫਾਈਂਡਿੰਗ ਕਮੇਟੀ ਦੀ ਰਿਪੋਰਟ ਅੱਜ ਪੇਸ਼ ਹੋਣੀ ਹੈ। ਇਸ ਲਈ ਜਿਹੜੇ ਅਫਸਰ ਵੀ ਇਹ 'ਚ ਇਨਵੋਲਵਡ ਹੋਣਗੇ, ਜੇ ਉਹ ਸਰਕਾਰ ਦੀ ਇਹ ਗੱਲ ਸੁਣਨਗੇ, ਇੱਕ ਸਾਲ ਰਹਿ ਗਿਆ, ਕਾਂਗਰਸ ਪਾਰਟੀ ਸਰਕਾਰ 'ਚ ਆ ਰਹੀ ਹੈ। ਔਰ ਮੈਂ ਬੜੇ ਨਿਮਰਤਾ ਸਹਿਤ ਸਾਰੇ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ ਵੀ ਆਪਦੀ ਨੌਕਰੀ ਹੈ ਜਿਹੜੀ, ਉਹਨੂੰ ਪਲੀਜ਼ ਤੁਸੀਂ ਇਹਨਾਂ ਦੇ ਚੱਕਰਾਂ 'ਚ ਆ ਕੇ ਉਹਨਾਂ ਨੂੰ ਆਪਣੀ ਨੌਕਰੀ ਨੂੰ ਛਿੱਕੇ ਨਾ ਟੰਗੋ। ਆਪਣੀ ਨੌਕਰੀ ਦਾ ਖਿਆਲ ਕਰੋ, ਪਰਿਵਾਰਾਂ ਦਾ ਖਿਆਲ ਕਰੋ, ਉਦੋਂ ਵੱਡੀ ਗੱਲ ਇਲਾਕੇ ਦਾ ਖਿਆਲ ਕਰੋ, ਔਰ ਜੋ ਲੋਕਾਂ ਦਾ ਸੈਂਟੀਮੈਂਟ ਹੈ ਉਹ ਸੈਂਟੀਮੈਂਟ ਨੂੰ ਤੁਸੀਂ ਪ੍ਰੋਟੈਕਟ ਕਰਨਾ ਹੈ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਹੈ ਜਿਹੜੀ ਹੋਵੇ। ਪਰ ਜੇ ਸਰਕਾਰ ਕੁਛ ਵੀ ਇੱਦਾਂ ਦਾ ਕਰਦੀ ਹੈ ਤਾਂ ਸਾਡੀ ਪੂਰਨ ਤੌਰ ਤੇ, ਲੀਗਲ ਤੌਰ ਤੇ, ਹਰ ਤੌਰ ਤੇ ਕਾਂਗਰਸ ਪਾਰਟੀ ਦੀ ਤਿਆਰੀ ਹੈ।